अपराध प्रदयनु रोक्ण दी प्रक्रिया लगातार जारी है इसी प्रक्रिया ਦੇ ਵਿੱਚ ਅੱਜ ਖੰਨਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 30 ਅਕਤੂਬਰ ਦੀ ਰਾਤ ਇੱਕ ਫਾਇਰਿੰਗ ਇਨਸਟੈਂਟ ਹੋਇਆ ਸੀਗਾ ਮਾਛੀਵਾੜਾ ਵਿਖੇ ਉੱਥੇ ਇੱਕ ਰੋਸ਼ਨ ਨਾਂ ਦੇ ਪਰਸਨ ਨੂੰ ਗੋਲੀ ਵਜੀ ਸੀਗੀ ਲੋਅਰ ਅਬਨਮੰਦਨ ਦੇ ਕਿਨੇੜੇ ਗੁਰਲਾਲ ਨਾਮ ਦਾ ਇੱਕ ਪਰਸਨ ਹੈਗਾ ਜੋ ਗੈਂਗਸਟਰ ਹੈ ਗੁਰਦਾਸਪੁਰ ਏਰੀਆ ਦਾ ਤੇ ਜਿਹਦੇ ਉੱਪਰ ਪੁਰਾਣੇ 15 ਪਰਚੇ ਹਨ ਤੋਂ ਯੂਐਸ ਦੇ ਵਿੱਚ ਬੈਠਾ ਹੈਗਾ ਤੇ ਉਹਦੇ ਕਹਿਣ ਦੇ ਉੱਪਰ ਇਹਨਾਂ ਨੇ ਇੱਥੇ ਆ ਕੇ ਫਾਇਰਿੰਗ ਕੀਤੀ ਸੀਗੀ ਕ੍ਰਿਮੀਨਲ ਮਾਈਂਡਡਡ ਪਰਸਨ ਹੈ ਤੇ ਇਹਨਾਂ ਦਾ ਕ੍ਰਾਈਮ ਰਿਕਾਰਡ ਹੈਗਾ ਤੇ ਪੂਰਾ ਹੀ ਕ੍ਰਾਈਮ ਦੇ ਵਿੱਚ ਇੰਡਲਜਟ ਹੈ ਤੇ ਇਦਾਂ ਦੇ ਕੰਮ ਕਰਦੇ ਰਹਿੰਦੇ ਆ ਅ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਡੀਆਈਜੀ ਜਲੰਧਰ ਜੀ ਡੀਆਈਜੀ ਲੋਧੀਾਨਾ ਰੇਂਜ ਸ੍ਰੀ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾ ਹੇਠ ਖੰਨਾ ਵਿਖੇ ਅਪਰਾਧ ਪ੍ਰਾਧਿਆ ਨੂੰ ਰੋਕਣ ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ ਇਸੇ ਪ੍ਰਕਿਰਿਆ ਦੇ ਵਿੱਚ ਅੱਜ ਖੰਨਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 30 ਅਕਤੂਬਰ ਦੀ ਰਾਤ ਇੱਕ ਫਾਇਰਿੰਗ ਇਨਸਟੈਂਟ ਹੋਇਆ ਸੀਗਾ ਮਾਛੀਵਾੜਾ ਵਿਖੇ ਉਥੇ ਇੱਕ ਰੋਸ਼ਨ ਨਾ ਦੇ ਪਰਸਨ ਨੂੰ ਗੋਲੀ ਵਜੀ ਸੀਗੀ ਲੋਅਰ ਐਬਡਮਨ ਦੇ ਕਿਨੇੜੇ ਬਟ ਗੋਲੀ ਥੋੜਾ ਬਰਸ਼ ਆਫ ਕਰਕੇ ਨਿਕਲ ਗਈ ਥੀ ਤੇ ਬਹੁਤ ਸੀਰੀਅਸ ਇੰਜਰੀ ਨਹੀਂ ਸੀਗੀ ਬਟ ਕਿਉਂਕਿ ਇਨਸਟੈਂਟ ਸੀਰੀਅਸ ਸੀਗਾ ਤੇ ਇਮੀਡੀਏਟਲੀ ਐਸਪੀਡੀ ਦੇ ਓਵਰਾਲ ਸੁਪਰਵੀਜ਼ਨ ਦੇ ਅੰਡਰ ਡੀਐਸਪੀਡੀ ਤੇ ਡੀਐਸਪੀ ਸਮਰਾਲਾ ਦੇ ਨਾਲ ਉਹਨਾਂ ਦੇ ਐਸਐਚਓਜ਼ ਐਂਡ ਸੀਆਈ ਇਨਚਾਰਜ ਦੀ ਵੱਖਰੀ ਵੱਖਰੀ ਟੀਮਸ ਬਣਾਈਆਂ ਗਈਆਂ ਸੀਗੀਆਂ ਤੇ ਜੋ ਅਸੇਲੈਂਟ ਸੀਗੇ ਜੋ ਜੋ ਫਾਇਰਿੰਗ ਕਰਕੇ ਗਏ ਸੀਗੇ ਉਹ ਇੱਕ ਵਰਨਾ ਵਾਈਟ ਕਲਰ ਦੀ ਵਰਨਾ ਦੇ ਵਿੱਚ ਆਏ ਸੀਗੇ ਤੇ ਉਹਨਾਂ ਨੇ ਦੋ ਪਰਸਨ ਸੀਗੇ ਇੱਕ ਨੇ ਨਿਕਲ ਕੇ ਫਾਇਰਿੰਗ ਕੀਤੀ ਸੀਗੀ ਤੇ ਫਿਰ ਉਦੋਂ ਬਾਅਦ ਉਹ ਭੱਜ ਗਏ ਸੀਗੇ ਤੇ ਗੱਡੀ ਦੀ ਸੀਸੀਟੀਵੀ ਟ੍ਰੇਲ ਨੂੰ ਉਹ ਫੋਲੋ ਕਰਦੇ ਕਰਦੇ ਪੁਲਿਸ ਨੇ ਤਕਰੀਬਨ 60 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਤੇ ਨਾਲ-ਨਾਲ ਪੂਰਾ ਕਪੂਰਾ ਹੀ ਪੂਰੀ ਟ੍ਰੇਲ ਦੇ ਨਾਲ ਫੋਨ ਦੇ অর ਟੈਕਨੀਕਲ ਇਨਪੁਟਸ ਲੈਂਦੇ ਲੈਂਦੇ ਪੁਲਿਸ ਨੂੰ ਕੱਲ ਰਾਤ ਫਿਰ ਫਾਈਨਲੀ ਜੋ ਅਕਿਊਸਡ ਸੀਗੇ ਉਹ ਆਇਡੈਂਟੀਫਾਈ ਹੋ ਗਏ ਸੀਗੇ ਇਮੀਡੀਏਟਲੀ ਫਿਰ ਪੁਲਿਸ ਦੀ ਟੀਮ ਰਵਾਨਾ ਹੋਈ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਦੋ ਅਕਿਊਸਡ ਜਿਹਦਾ ਇੱਕ ਦਾ ਨਾਮ ਅਰਸ਼ਦੀਪ ਹੈਗਾ ਤੇ ਦੂਜੇ ਪਰਸਨ ਦਾ ਨਾਮ ਦੂਜੇ ਜੋ ਅਕਿਊਸਡ ਦਾ ਨਾਮ ਹੈਗਾ ਗੁਰਦੇয়াল ਤੇ ਇਹ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਦੋਨੋਂ ਹੀ ਕਲਨੌਰ ਪੁਲਿਸ ਸਟੇਸ਼ਨ ਕੀ ਹੱਦ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੇ ਰਹਿਣ ਵਾਲੇ ਹੈ ਦੋਨਾਂ ਦਾ ਹੀ ਕ੍ਰਾਈਮ ਰਿਕਾਰਡ ਹੈਗਾ ਤੇ ਇਹਨਾਂ ਦੀ ਜੋ ਸਰਸਰੀ ਪੁੱਛਕਿਛ ਹੁਣ ਤੱਕ ਹੋਈ ਹੈ ਆ ਇਹਨਾਂ ਨੇ ਦੱਸਿਆ ਹੈਗਾ ਕਿ ਗੁਰਲਾਲ ਨਾਮ ਦਾ ਇੱਕ ਪਰਸਨ ਹੈਗਾ ਜੋ ਗੈਂਗਸਟਰ ਹੈ ਗੁਰਦਾਸਪੁਰ ਏਰੀਆ ਦਾ ਤੇ ਜਿਹਦੇ ਉੱਪਰ ਪੁਰਾਣੇ 15 ਪਰਚੇ ਹਨ ਤੇ ਆ ਹਾਲ ਕੀ ਘੜੀ ਛੋ ਯੂਐਸ ਦੇ ਵਿੱਚ ਬੈਠਾ ਹੈਗਾ ਤੇ ਉਹਦੇ ਕਹਿਣ ਦੇ ਉੱਪਰ ਇਹਨਾਂ ਨੇ ਇੱਥੇ ਆ ਕੇ ਫਾਇਰਿੰਗ ਕੀਤੀ ਸੀਗੀ ਤੇ ਉਹ ਜੋ ਰੋਸ਼ਨ ਹੈਗਾ ਜੋ ਵਿਕਟਮ ਹੈ ਉਹ ਮਿਸਪਲੇਸ ਆਈਡੈਂਟੀਟੀ ਸੀਗਾ ਉਹਨੂੰ ਇਹਨਾਂ ਨੇ ਟਾਰਗੇਟ ਨਹੀਂ ਕੀਤਾ ਸੀਗਾ ਇਹਨਾਂ ਦਾ ਟਾਰਗੇਟ ਕੋਈ ਔਰ ਸੀਗਾ ਤੇ ਉਹ ਕਿਉਂਕਿ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਹਨੂੰ ਫਿਰ ਪ੍ਰੀਮੀਡੀਆ ਦੇ ਸਾਥੀਆਂ ਦੇ ਨਾਲ ਸਾਂਝਾ ਕਰਦਾ ਜਾਏਗਾ ਜੋ ਦੋਨੋਂ ਕੇ ਦੋਨੋਂ ਫਾਇਰਰ ਹੈ ਜੋ ਅਕਿਊਜ਼ਡ ਹੈ ਇਹਨਾਂ ਨੇ ਵੈਪਨ ਜੋ ਹੈ ਇੱਕ ਅਰਜੂ ਅਨਾਦਰ ਪਰਸਨ ਹੈਗਾ ਕਰਨ ਮਾਸੀ ਉਹਨੇ ਇਹਨਾਂ ਨੂੰ ਵੈਪਨ ਗੁਰਲਾਲ ਜੋ ਗੈਂਗਸਟਰ ਉਹਦੇ ਕਹਾਂਡੇ ਤੇ ਇਹਨਾਂ ਨੂੰ ਮੁਹੱਈਆ ਕਰਾਈ ਸੀਗੇ ਤੇ ਇਹਨਾਂ ਨੇ ਇਨਸੀਡੈਂਟ ਤੋਂ ਬਾਅਦ ਇੱਕ ਜਗ੍ਹਾ ਠਹਿਰ ਵੀ ਕੀਤੀ ਤੇ ਇੱਕ ਪਰਸਨ ਨੂੰ ਵਾਪਸ ਜੋ ਵੈਪਨ ਹੈ ਜੋ ਇਨਸੀਡੈਂਟ ਵਿੱਚ ਯੂਜ਼ ਕੀਤਾ ਗਿਆ ਸੀਗਾ ਉਹਨੂੰ ਵਾਪਸ ਮੋੜਤਾ ਸੀਗਾ ਤੇ ਉਹ ਦੋਨੋਂ ਹੀ ਐਸਪੈਕਟ ਦੇ ਉੱਪਰ ਵੀ ਪੁਲਿਸ ਇਨਵੈਸਟੀਗੇਸ਼ਨ ਅੱਗੇ ਕਰ ਰਹੀ ਹੈ ਜੋ ਗੁਰਲਾਲ ਗੈਂਗਸਟਰ ਹੈਗਾ ਯੂਐਸ ਦੇ ਵਿੱਚ ਜੋ ਬੈਠਾ ਹੈ ਉਹਨੂੰ ਵੀ ਇਸ ਕੇਸ ਦੇ ਵਿੱਚ ਨਾਮਿਨੇਟ ਕਰ ਲਿਆ ਗਿਆ ਹੈ ਤੇ ਇਹਦੇ ਨਾਲ ਜੋ ਇਹ ਨਾ ਦੇ ਜੋ ਫਾਇਰਰਸ ਹੈ ਇਹਨਾਂ ਨੂੰ ਜਿਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ ਕਰਨ ਨਾ ਦਾ ਪਰਸਨ ਹੈਗਾ ਕਰਨ ਮਸੀ ਔਰ ਅੱਜੂ ਉਹਨੂੰ ਵੀ ਨਾਮਿਨੇਟ ਕਰ ਲਿਆ ਉਹਨੂੰ ਵੀ ਪੁਲਿਸ ਜਲਦ ਉਹਨਾਂ ਨੂੰ ਅਰੈਸਟ ਕਰ ਲੇਗੀ ਇਹਨਾਂ ਦੇ ਕੋਲੋਂ ਜੋ ਇਨਸਟੈਂਟ ਵੇਲੇ ਵਰਤੀ ਗਈ ਵਰਨਾਕਾਰੇ ਉਭੀ ਰਿਕਵਰ ਹੋ ਗਈ ਹੈ ਤੇ ਇਹ ਦੋਨਾਂ ਨੇ ਹੀ ਆਪਣੇ ਕ੍ਰਾਈਮ ਨੂੰ ਕਬੂਲ ਕਰ ਲਿਆ ਹੈਗਾ ਕਿੰਨੇ ਕੇਸ ਦੇ ਪਰਸਨ ਨੇ ਜਿਹੜੇ ਇਹ 25 ਤੋਂ 30 ਦੇ ਹੀ ਹੈ ਬੜੇ ਯੰਗ ਮੁੰਡੇ ਨੇ ਤੇ ਇਹਨਾਂ ਦਾ ਵੀ ਕ੍ਰਾਈਮ ਰਿਕਾਰਡ ਹੈਗਾ ਤੇ ਜੋ ਅਰਸ਼ਦੀਪ ਹੈ ਉਹਦੇ ਉੱਪਰ ਤਿੰਨ ਐਫ ਆਈ ਆਰਸ ਹੈ ਐਨ ਡੀ ਪੀ ਐਸ ਡੀ ਤੇ ਆਮਜ਼ਾਕ ਦੀ ਤੇ ਜੋ ਗੁਰਦਿਆਲ ਹੈਗਾ ਉਹਦੇ ਉੱਪਰ ਵੀ ਤਿੰਨ ਐਫ ਆਈ ਆਰਸ ਹੈ ਤੇ ਗੁਰਲਾਲ ਦੇ ਉੱਪਰ 15 ਐਫ ਆਈ ਆਰਸ ਨੇ ਤੇ ਕਰਨ ਦੇ ਉੱਪਰ ਵੀ ਦੋ ਆਮ ਜੈਕ ਦੇ ਐਫਆਇਰ ਤੇ ਇੱਕ ਕ੍ਰਿਮੀਨਲ ਮਾਈਂਡਡਡ ਪਰਸਨ ਹੈ ਤੇ ਇਹਨਾਂ ਦਾ ਕਰਾਇਮ ਰਿਕਾਰਡ ਹੈਗਾ ਤੇ ਪੂਰਾ ਹੀ ਕਰਾਇਮ ਦੇ ਵਿੱਚ ਇੰਡਲਜਟ ਹੈ ਤੇ ਇਦਾਂ ਦੇ ਕੰਮ ਕਰਦੇ ਰਹਿੰਦੇ ਆ ਉਹ ਉਹ ਤਫਤੀਸ਼ ਦਾ ਪਾਰਟ ਹੈਗਾ ਕਿਉਂਕਿ ਇਹ اور ਜੋ ਵਿਕਟਿਮ ਹੈ ਉਹਨੂੰ ਉਹਨੂੰ ਜਾਣਦੇ ਹੀ ਨਹੀਂ ਸੀਗੇ ਤੇ ਮਿਸਪਲੇਸ ਆਈਡੈਂਟੀਟੀ ਕਿਉਂਕਿ ਉਹਦੀ ਮਿਲਦੇ ਜੁਲਦੇ ਸ਼ਕਲ ਕਰਕੇ ਕਿਸੇ ਔਰ ਨੂੰ ਉਸੇ ਏਰੀਆ 'ਚ ਕਰਨ ਆਏ ਸੀਗੇ ਇਹਨਾਂ ਦੀ ਆਪਣੀ ਪੁਰਾਣੀ ਰੰਜਿਸ਼ ਹੈਗੀ ਇਨਾਂ ਦੇ ਨਾਲ ਦਾ ਜੋ ਸਾਥੀ ਹੈ ਗੁਰਲਾਲ ਦਾ ਕੋਈ ਸਾਥੀ ਇੱਥੇ ਜੋ ਡਰੱਗਸ ਦਾ ਉਹਦੇ ਨਾਲ ਡੀਲਿਆ ਟਰੇਡ ਕਰਦਾ ਸੀਗਾ ਉਹਦੇ ਨਾਲ ਪੈਸਿਆਂ ਦਾ ਲੈਣ ਦੇਣ ਦਾ ਕੁਝ ਇਨਾਂ ਦੀ ਆਪਣੀ ਰੰਜਿਸ਼ ਹੈਗੀ ਉਹਦੋਂ ਕਰਕੇ ਇਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀ ਮੈਮ ਜਿਹੜੇ ਫਾਈਲ ਕਰਨੀ ਸੀ ਜ ਜਿਹਨੂੰ ਇਹਨਾਂ ਨੇ ਟਾਰਗੇਟ ਕਰਨਾ ਸੀਗਾ ਕਿ ਉਹਨੂੰ ਅੱਗੇ ਹੋ ਕੀਤਾ ਜਾਵੇ ਅੱਗੇ ਉਹ ਹੀ ਤਫਤੀਸ਼ ਦਾ ਪਾਰਟ ਹੈਗਾ ਕਿਉਂਕਿ ਇਹਨਾਂ ਦੇ ਕਹਿਣ ਮੁਤਾਬਿਕ ਉਹ ਡਰੱਗ ਦੇ ਵਿੱਚ ਟੀਲ ਕਰਦਾ ਹੈਗਾ ਤੇ ਇਹਨਾਂ ਦਾ ਉਹ ਡਰੱਗ ਦਾ ਹੀ ਮਨੀ ਦਾ ਹੀ ਰੋਲਾ ਸੀਗਾ ਤੇ ਉਹਦੇ ਕਰਕੇ ਇਹਨਾਂ ਨੇ ਉਹਨੂੰ ਟਾਰਗੇਟ ਕਰਨਾ ਸੀਗਾ ਹੁਣ ਮੈਮ ਦੋ ਦੋ ਅਕਿਊਜ਼ ਅਰੈਸਟ ਹੋ ਗਏ ਦੋਨੂੰ ਨਾਮਿਨੇਟ ਕਰ ਲਿਆ ਗਿਆ ਹੈਗਾ ਤੇ ਅੱਗੇ ਵੀ ਤਫਤੀਸ਼ ਵਿੱਚ ਜਿਵੇਂ ਜਿਵੇਂ ਅੱਗੇ ਹੋਰ ਡਿਵੈਲਪਮੈਂਟਸ ਹੁੰਦੀਆਂ ਰਹੀਆਂ ਰਹਿਣਗੀਆਂ ਉਦਾਂ ਹੀ ਫਿਰ ਮੀਡੀਆ ਦੇ ਸਾਥੀਆਂ ਦੇ ਨਾਲ ਅਸੀਂ ਸਾਂਝਾ ਕਰ ਦਿਆਂਗੇ